ਤੁਹਾਨੂੰ ਸਾਰਿਆਂ ਨੂੰ ਪਤਾ ਨਾ ਵੀ ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ, ਜੇ ਆਪਾਂ ਜਿੱਥੇ ਵੀ ਜਾਈਏ ਦਾਣਾ ਮੰਡੀਆਂ ਆਲ ਇੰਡੀਆ ਦੇ ਵਿੱਚ ਜਿੱਥੇ ਹੀ ਪੈਂਦੇ ਆ, ਉੱਥੋਂ ਆਪਾਂ ਨੂੰ ਜਿਹੜਾ ਸਮਾਨ ਸਸਤਾ ਮਿਲ ਜਾਂਦਾ ਨਾ। ਸੋ ਆਪਾਂ ਸਮਾਨ ਬਾਰੇ ਨਹੀਂ ਗੱਲ ਕਰਨੀ, ਆਪਾਂ ਗੱਲ ਕਰਨੀ ਆ, ਇੱਕ ਤੁਹਾਨੂੰ ਗੱਲ ਸੁਣਾਣੀ ਆ, ਤੁਹਾਨੂੰ ਸੁਣ ਕੇ ਹਾਸਾ ਹੀ ਬਹੁਤ ਆਊਗਾ। ਉਹਦੇ ਨਾਲ ਸੰਬੰਧਿਤ ਜਿਹੜੀ ਮੈਂ ਇੱਕ ਗੱਲ ਤੁਹਾਨੂੰ ਸੁਣਾਵਾਂਗਾ, ਪਰ ਤੁਸੀਂ ਹਾਲ ਵੀਡੀਓ 'ਚ ਬਣੇ ਰਹੋ ਸਾਡੇ ਨਾਲ।
ਆ ਸਾਰੀਆਂ 20 ਰੁਪਏ ਹੋਵੇ, ਆ 5 20 ਰੁਪਏ ਚੱਕ ਫਿਰ।
ਇਹ ਆ ਜੀ ਸਾਡੀ ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ, ਸਵੇਰ ਦਾ ਟਾਈਮ ਆ। ਤੇ ਮੈਂ ਤੁਹਾਡੇ ਨਾਲ ਇੱਕ ਦਿਲਚਸਪ ਗੱਲ ਜਿਹੜੀ ਸਾਂਝੀ ਕਰਦਾ, ਤੁਹਾਨੂੰ ਜ਼ਰੂਰ ਹਾਸਾ ਵੀ ਆਊਗਾ ਤੇ ਜ਼ਰੂਰ ਸਾਰੇ ਦੱਬ ਕੇ ਉਹਨੂੰ ਸ਼ੇਅਰ ਵੀ ਕਰਿਓ। ਕੋਈ ਬੰਦਾ ਨਵਾਂ ਨਵਾਂ ਜਿਵੇਂ ਸ਼ਹਿਰ ਰਹਿਣ ਲੱਗਿਆ ਨਾ, ਫੈਮਿਲੀ ਵੀ ਨਾਲ ਤੀ ਹੈਗੇ, ਪਰ ਉਹ ਮਹਾਂ ਕੰਜੂਸ ਤੇ। ਸਾਗ ਖਾਣ ਨੂੰ ਦਿਲ ਕਰਿਆ ਤੇ ਜਿੱਦਾਂ ਸ਼ਹਿਰ ਦੇ ਵਿੱਚ ਸਾਗ ਵੇਚਣ ਵਾਲਾ ਆਇਆ, ਉਹਨੇ ਸਾਗ ਉਹਨੂੰ 100 ਰੁਪਏ ਕਿਲੋ ਲਾਇਆ। ਕਹਿੰਦਾ, "ਬੱਲੇ ਬੱਲੇ, ਬਹੁਤ ਮਹਿੰਗਾਈ ਆ ਸ਼ਹਿਰ ਦੇ ਵਿੱਚ ਤਾਂ," ਕਹਿੰਦਾ। ਹੈਗਾ ਮਹਾਂ ਕੰਜੂਸ ਤਾਂ ਉਹ। ਕਿਸੇ ਨੇ ਕਿਹਾ ਵੀ ਮੰਡੀ ਜਾ, ਮੰਡੀ ਦੇ ਵਿੱਚ ਤੈਨੂੰ ਸਾਗ ਜਿਹੜਾ ਸਸਤਾ ਮਿਲ ਜਾਣਾ ਨਾ। ਸਵੇਰੇ ਫਿਰ ਸਾਝਰੇ 6 ਵਜੇ ਉਹ ਮੰਡੀ ਗਿਆ, ਲਿਫਾਫੇ ਜੇਬ 'ਚ ਪਾ ਲਏ ਉਹਨੇ ਅਤੇ ਜਾ ਕੇ ਬੋਲੀ ਲੱਗਦੀ ਉੱਥੇ, ਤੁਹਾਨੂੰ ਪਤਾ ਸਾਗ ਦੀ ਢੇਰੀ ਲੱਗੀ ਹੋਈ ਤੀ। ਉਹਨੇ ਬੋਲੀ ਲਾਈ, ਬੋਲੀ ਚੱਲੀ 10 ਰੁਪਏ, 20 ਰੁਪਏ, 40 ਰੁਪਏ, 50 ਰੁਪਏ। ਨਾਲ ਜਿਹੜੇ ਹੋਰ ਖੜ੍ਹੇ ਤੇ ਉਹਨਾਂ ਨੇ ਬੋਲੀ ਲਾਈ 50 ਤੱਕ। ਇਹਨੇ ਦੇਖਿਆ ਵੀ 10 ਕੁ ਰੁਪਏ ਹੋਰ ਪਾ ਦੇਣਾ, ਕਹਿੰਦਾ 60 ਰੁਪਏ। ਕਹਿੰਦਾ, "ਲਓ ਜੀ, 60 ਤੇਰੀ।" ਵਿੱਚੇ ਆੜ੍ਹਤੀ ਹੈ। ਕਹਿੰਦਾ, "ਚਲੋ ਜੀ।" ਕੱਢਿਆ ਲਿਫਾਫਾ ਉਹਨੇ, ਹੋਣਾ ਕੋਈ ਸਾਗ 10-12 ਕਿੱਲੋ ਉੱਥੇ ਪਿਆ। ਉਹਨੇ ਦੇਖਿਆ ਵੀ ਕੱਲ੍ਹ 100 ਰੁਪਏ ਕਿੱਲੋ ਮਿਲਿਆ ਤੇ ਆਪਾਂ 2-3 ਕਿੱਲੋ ਇਹ 'ਚ ਪਾ ਲੈਂਦੇ ਹਾਂ, ਕੋਈ ਦੇਖਦਾ ਨਹੀਂ। ਆਲਾ ਦੁਆਲਾ ਦੇਖਿਆ ਉਹਨੇ ਤੇ ਆਪਣਾ ਲਿਫਾਫਾ ਬੰਨ੍ਹਿਆ, ਇੱਕਣਾ 3 ਕਿੱਲੋ ਪਾ ਕੇ ਇੱਕਣਾ ਹੀ ਤੁਰ ਪਿਆ ਉੱਧਰ ਨੂੰ। ਪਿੱਛੇ ਤੇ ਆੜ੍ਹਤੀ ਨੇ ਆਵਾਜ਼ ਮਾਰੀ ਵੀ ਫੱਫੜਾ, ਆਹ ਸਮਾਨ ਕੌਣ ਚੱਕੂ ਜਿਹੜਾ ਪਿੱਛੇ ਬਚਿਆ? ਕਹਿੰਦਾ, "ਜੀ ਕਿਹੜਾ?" ਕਹਿੰਦਾ, "ਮੈਂ ਲੈ ਲਿਆ ਜੀ, ਜਿੰਨੀ ਲੋੜ ਤੀ, ਮੈਨੂੰ ਸਸਤਾ ਮਿਲ ਗਿਆ।" ਕਹਿੰਦਾ, "ਸਸਤਾ ਨਹੀਂ ਮਿਲਿਆ, ਤੂੰ ਢੇਰੀ ਦੀ ਬੋਲੀ ਲਾਈ ਆ ਵੀ ਇਹ ਢੇਰੀ ਚੱਕ ਸਾਰੀ।" ਕਹਿੰਦਾ, "ਸਾਰੀ ਢੇਰੀ ਮੇਰੀ ਹੈ ਜੀ?" ਉਹ ਢੇਰੀ ਚੱਕੀ ਵਿਚਾਰੇ ਨੇ, ਉਹ ਤੇ ਚੱਕ ਨਾ ਹੋਵੇ 10-12 ਕਿੱਲੋ। ਠੀਕ ਆ, ਕੰਜੂਸ ਨੂੰ ਤਾਂ 12 ਕਿੱਲੋ ਹੀ ਵਜਨ ਬਹੁਤ ਲੱਗਿਆ। ਰਿਸ਼ਕਾ ਰੁਸ਼ਕਾ ਕਰਕੇ ਉੱਥੇ ਤੇ ਆਇਆ ਉਹ, ਬੈਠ ਕੇ ਨਾਲ ਰਿਸ਼ਕੇ ਦੇ, 12 ਕਿੱਲੋ ਦਾ ਜਾਂ ਵੱਧ ਦਾ, ਹੁਣ ਯਾਦ ਨਹੀਂ ਉਹ। ਤੇ ਰਿਸ਼ਕਾ ਕਰਕੇ ਘਰ ਪਹੁੰਚਿਆ। ਘਰ ਦੇ ਮਹਾਂ ਕੰਜੂਸ, ਇਹ ਨਹੀਂ ਹੈਗਾ ਵੀ ਉਹ ਸਾਗ ਨੂੰ ਤੁਸੀਂ ਵੰਡ ਦਿਓ ਆਂਢ ਗੁਆਂਢ ਦੇ ਵਿੱਚ ਨਾ। ਪੂਰੇ ਮਹੀਨੇ ਉਹਨਾਂ ਨੇ ਸਾਗ ਖਾਧਾ, ਜਦ ਤੱਕ ਉਹਦਾ ਰੰਗ ਹਰਾ ਨਹੀਂ ਹੋਇਆ। ਤੇ ਮੁੜ ਕੇ ਕੰਨਾਂ ਨੂੰ ਹੱਥ ਲਾਏ, ਕਹਿੰਦੇ ਵੀ ਮੰਡੀ ਨਹੀਂ ਜਾਣਾ ਹੈਗਾ, 100 ਰੁਪਏ ਕਿਲੋ ਲੈ ਕੇ ਸਾਗ ਖਾ ਲੈਣਾ। ਕਿਉਂਕਿ ਟੱਬਰ ਵੀ ਮਹਾਂ ਕੰਜੂਸ ਤਾਂ ਆਪ ਵੀ ਮਹਾਂ ਕੰਜੂਸ ਤਾਂ। ਐ ਨਹੀਂ ਵੀ ਤੁਸੀਂ ਵੰਡ ਦਿਓ ਸਾਗ ਨੂੰ, ਨਾ ਨਾ, ਵੰਡਿਆ ਨਹੀਂ ਹੈਗਾ। ਪੂਰਾ ਮਹੀਨਾ ਫਿਰ ਸਾਗ ਹੀ ਚੱਲਿਆ, ਸਾਗ ਹੀ ਚੱਲਿਆ, ਹਰੇ ਹੀ ਹਰੇ ਹੋ ਗਏ, ਸਾਰੇ ਪਾਸੇ ਹਰਿਆਈ ਹੋ ਗਈ। ਵੀਡੀਓ ਵਧੀਆ ਲੱਗੀ, ਜਰੂਰ ਸਾਰੇ ਸ਼ੇਅਰ ਕਰ ਦਿਓ ਤੇ JRC live TV YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ JRC Rajput ਅਤੇ JRC live TV, ਇਹਨਾਂ ਨੂੰ ਵੀ ਜਰੂਰ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ।